ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਣਾ ਵਿਸ਼ਾ ਹੈ ਸੂਰਜ ਅਤੇ ਇਸ ਦਾ ਪਰਿਵਾਰ, ਅਤੇ ਇਸ ਬਾਰੇ ਜਾਣਕਾਰੀ ਤੁਹਾਨੂੰ ਸਾਡੇ ਸਕੂਲ ਦੇ ਯਾਨੀ ਕਿ ਜੀ ਪੀ ਐਸ ਦਿਆਲਪੁਰਾ ਭਾਈਕਾ ਦੇ ਨੰਨੇ ਮੁੰਨੇ ਅਤੇ ਪਿਆਰੇ ਬੱਚੇ ਦੇਣਗੇ। ਤਾਂ ਆਓ ਆਪਾਂ ਸਾਰੇ ਰਲ ਕੇ ਜਾਣਕਾਰੀ ਪ੍ਰਾਪਤ ਕਰੀਏ।
ਮੈਂ ਇੱਕ ਸੂਰਜ ਹਾਂ। ਮੈਂ ਮੈਂ ਸੂਰਜੀ ਪਰਿਵਾਰ ਦਾ ਇੱਕ ਸੂਰਜੀ ਪਰਿਵਾਰ ਦੇ ਕੇਂਦਰ ਵਿੱਚ ਹਾਂ। ਮੇਰਾ ਆਕਾਰ ਗੋਲ ਹੈ। ਮੈਂ ਮੈਂ ਇੱਕ ਅੱਗ ਦਾ ਗੋਲਾ ਹਾਂ ਅਤੇ ਤਾਰਾ ਵੀ ਹਾਂ। ਇਹ ਸਾਰੇ ਗ੍ਰਹਿ ਮੇਰੇ ਆਲੇ ਦੁਆਲੇ ਘੁੰਮਦੇ ਹਨ।
ਮੈਂ ਬੁੱਧ ਗ੍ਰਹਿ ਹਾਂ। ਮੈਂ ਸੂਰਜੀ ਪਰਿਵਾਰ ਦਾ ਪਹਿਲਾ ਗ੍ਰਹਿ ਹਾਂ। ਮੈਂ ਸੂਰਜ ਨਿਕਲਣ ਅਤੇ ਛੁਪਣ ਵੇਲੇ ਦਿਖਾਈ ਦਿੰਦਾ ਹਾਂ। ਮੈਂ ਸਾਰਿਆਂ ਨਾਲੋਂ ਛੋਟਾ ਗ੍ਰਹਿ ਵੀ ਹਾਂ। ਮੈਂ ਮੇਰੀ ਸਰੋ ਮੇਰੀ ਸਤਹ ਪਥਰੀਲੀ ਹੈ। ਮੇਰੇ ਵਿੱਚ ਖੱਡੇ ਵੀ ਹਨ। ਮੈਂ ਮੈਂ ਅਠਾਸੀ ਦਿਨਾਂ ਵਿੱਚ ਆਪਣੀ ਆਪਣੇ ਚੱਕਰ ਪੂਰੇ ਕਰਦਾ ਹਾਂ।
ਮੈਂ ਸੂਰਜ ਸੂਰਜ ਪਰਿਵਾਰ ਦਾ ਦੂਜਾ ਗ੍ਰਹਿ ਹਾਂ। ਮੈਂ ਸਭ ਤੋਂ ਗਰਮ ਗ੍ਰਹਿ ਹਾਂ। ਮੇਰਾ ਰੰਗ ਕਾਲਾ ਹੈ। ਮੈਂ ਸ਼ੁੱਕਰ ਗ੍ਰਹਿ ਦੇ ਨਾਮ ਨਾਲ ਜਾਣਿਆ ਜਾਂਦਾ ਹਾਂ। ਮੈਨੂੰ ਮਾਰਨਿੰਗ ਸਟਾਰ ਵੀ ਕਿਹਾ ਜਾਂਦਾ ਹੈ। ਮੈਨੂੰ ਦੋ ਸੌ ਪੱਚੀ ਦਿਨਾਂ ਵਿੱਚ ਆਪਣਾ ਚੱਕਰ ਪੂਰਾ ਕਰਨਾ।
ਮੈਂ ਸੂਰਜੀ ਪਰਿਵਾਰ ਦਾ ਤੀਸਰਾ ਗ੍ਰਹਿ ਹਾਂ। ਮੈਂ ਇੱਕ ਅਨੋਖਾ ਗ੍ਰਹਿ ਹਾਂ। ਮੇਰੇ ਉੱਤੇ ਪਾਣੀ, ਹਵਾ ਅਤੇ ਜੀਵਨ ਹੈ। ਮੈਂ ਝੁਕਾਅ ਦੇ ਨਾਲ ਸੂਰਜ ਦੁਆਲੇ ਘੁੰਮਦਾ ਹਾਂ। ਮੈਂ ਤਿੰਨ ਸੌ ਪੈਂਹਠ ਦਿਨਾਂ ਵਿੱਚ ਆਪਣੀ ਪਰਿਕਰਮਾ ਪੂਰੀ ਕਰਦਾ ਹਾਂ।
ਮੈਂ ਇੱਕ ਗ੍ਰਹਿ ਮੈਂ ਚੰਦਰਮਾ ਹਾਂ। ਮੈਂ ਮੈਂ ਸੂਰਜੀ ਪਰਿਵਾਰ ਦਾ ਚੌਥਾ ਗ੍ਰਹਿ ਹਾਂ। ਜਵਾਲਾਮੁਖੀ ਦੀ ਤਰ੍ਹਾਂ ਮੈਂ ਚਮਕਦਾ ਹਾਂ। ਮੇਰਾ ਰੰਗ ਲਾਲ ਹੈ। ਪਹਿਚਾਨੋ ਭਲਾ ਮੈਂ ਕੌਣ ਹਾਂ? ਜੀ ਹਾਂ, ਜੀ ਹਾਂ, ਮੈਂ ਮੰਗਲ ਗ੍ਰਹਿ ਹਾਂ। ਛੇ ਸੌ ਸਤਾਸੀ ਦਿਨਾਂ ਵਿੱਚ ਮੈਂ ਆਪਣੀ ਪਰਿਕਰਮਾ ਪੂਰੀ ਕਰਦਾ ਹਾਂ।
ਮੈਂ ਸੂਰਜੀ ਪਰਿਵਾਰ ਦਾ ਪੰਜਵਾਂ ਗ੍ਰਹਿ ਹਾਂ। ਮੈਂ ਸਭ ਤੋਂ ਵੱਡਾ ਗ੍ਰਹਿ ਹਾਂ। ਮੈਂ ਸ ਮੈਂ ਸੂਰਜ ਦੇ ਦੁਆਲੇ ਬਹੁਤ ਤੇਜ਼ੀ ਨਾਲ ਘੁੰਮਦਾ ਹਾਂ। ਮੇਰੇ ਉੱਤੇ ਇੱਕ ਲਾਲ ਅੱਖ ਵੀ ਹੈ, ਜਿਸ ਕਰਕੇ ਮੈਂ ਪ੍ਰਸਿੱਧ ਹਾਂ। ਮੈਂ ਮੈਂ ਬਾਰਾਂ ਬਾਰਾਂ ਸਾਲਾਂ ਵਿੱਚ ਆਪਣਾ ਪਰਿਕਰਮਾ ਪੂਰੀ ਕਰਦਾ ਹਾਂ।
ਛੇਵੇਂ ਗ੍ਰਹਿ ਦਾ ਭਲਾ ਕੀ ਨਾਮ ਹੈ? ਉਹ ਗ੍ਰਹਿ ਜੋ ਬਿਆਸ ਜੋ ਬਿਆਸੀ ਚੰਦਰਮਾ ਦੇ ਨਾਲ ਘਿਰਿਆ ਹੈ। ਮੈਂ ਮੈਂ ਦੂਜਾ ਸਭ ਤੋਂ ਵੱਡਾ ਗ੍ਰਹਿ ਹਾਂ। ਮੇਰੇ ਮੇਰੇ ਉੱਤੇ ਬਹੁਤ ਸੋਹਣੇ ਛੱਲੇ ਵੀ ਹਨ। ਜੀ ਹਾਂ, ਜੀ ਹਾਂ, ਮੈਂ ਸ਼ਨੀ ਗ੍ਰਹਿ ਹਾਂ। ਮੇ ਮੇਰਾ ਰੰਗ ਲਾਲ ਲਾਲ ਤੇ ਕਾਲਾ ਹੈ। ਮੈਂ ਤੀਹ ਸਾਲ ਵਿੱਚ ਆਪਣਾ ਪਰਿਕਰਮਾ ਪੂਰਾ ਕਰਦੀ ਹਾਂ ਕਰਦਾ ਹਾਂ।
ਮੈਂ ਸੂਰਜੀ ਪਰਿਵਾਰ ਦਾ ਸੱਤਵਾਂ ਗ੍ਰਹਿ ਹਾਂ। ਮੇਰਾ ਰੰਗ ਨੀਲਾ ਅਤੇ ਹਰਾ ਹੈ। ਮੇਰਾ ਨਾਂ ਅਰੁਣ ਹੈ। ਮੈਂ ਚੁਰਾਸੀ ਸਾਲ ਵਿੱਚ ਚੱਕਰ ਪੂਰਾ ਕਰਦਾ ਹਾਂ।
ਮੈਂ ਮੇਰਾ ਨਾਮ ਵਰੁਣ ਹੈ। ਮੈਂ ਮੈਂ ਸੂਰਜ ਪਰਿਵਾਰ ਦਾ ਅੱਠਵਾਂ ਗ੍ਰਹਿ ਹਾਂ। ਮੈਂ ਸਮੁੰਦਰ ਵਾਂਗ ਨੀਲਾ ਹਾਂ। ਮੈਂ ਇੱਕ ਸੌ ਪਚਾ ਇੱਕ ਸੌ ਪੈਂਹਠ ਸਾਲਾਂ ਵਿੱਚ ਚੱਕਰ ਪੂਰਾ ਕਰਦਾ ਹਾਂ।
Thank you.